ਆ ਐਵੇਂ ਆ।
ਮੋਨੂ ਘਰੇ ਹੀ ਆ?
ਓਏ ਆਇਆ ਆਇਆ, ਕੰਧ ਘਰੇ ਹੀ ਆ, ਲੰਘਿਆ ਆਇਆ।
ਮੈਂ ਕਿਹਾ ਯਾਰ ਚੱਲ ਮੋਨੂ ਨੂੰ ਮਿਲ ਹੀ ਆਈਏ ਯਾਰ।
ਓਏ ਆਇਆ ਆਇਆ, ਬੜੇ ਦਿਨਾਂ ਬਾਅਦ ਆਇਆ, ਕੀ ਹਾਲ ਆ?
ਠੀਕ ਠਾਕ, ਵਧੀਆ ਬਾਈ।
ਹੋਰ ਵਧੀਆ, ਪੈਗ ਲਾਈ ਜਾਂਦਾ ਸੀ, ਅੱਜ ਮੌਸਮ ਵਧੀਆ ਸੀ।
ਹੋਰ ਕਿਆ ਵਾ?
ਬੈਠ ਕਰਾਂ ਦੀ ਲਾਉਨੇ ਪੈਗ ਆਪਾਂ ਵੀ ਆ ਯਾਰ।
ਅੱਛਾ ਯਾਰ,
ਹੋਰ ਸੁਣਾ?
ਬੜੇ ਦਿਨਾਂ ਬਾਅਦ ਮਿਲੇ ਬਾਈ, ਹਨਾ ਯਾਰ।
ਹੋਰ ਯਾਰ, ਵਧੀਆ ਟਾਈਮ ਤੇ ਆ ਗਿਆ ਤੂੰ ਅੱਜ।
ਲੈ ਚੱਲ ਇਹ ਤਾਂ ਹੈ।
ਹੂੰ ਹੂੰ ਲਾਉਨੇ ਪੈਗ ਆਪਾਂ।
ਤੇ ਆਪਣਾ ਉਹ ਇੱਕ ਗੱਲ ਆ
ਤੂੰ ਤੂੰ ਛੱਡ, ਪੈਗ ਲਾਉਨੇ ਘਰ ਦੀ ਕੱਢੀ ਜਾਂਦੀ ਦੇਸੀ ਦਾਰੂ ਆ।
ਪਾ ਫਿਰ ਇੱਕ ਇੱਕ ਲਾ ਲਈਏ ਪਹਿਲਾਂ।
ਜਸਪ੍ਰੀਤ, ਆ ਲਿਆਈ ਇੱਕ ਗਲਾਸ ਹੋਰ। ਹੋਰ ਸੁਣਾ?
ਭਾਬੀ ਗੱਲ ਮੰਨਦੀ ਮੁੰਦੀ ਆ ਨਾ ਭਾਬੀ ਜੰਗੀ ਤੇਰਾ ਸਿੱਧੀ ਕਰਕੇ ਰੱਖੀ।
ਮੈਂ ਨਾ ਪੂਰੀ ਚੱਲਦੀ ਆ ਆਪਣੀ, ਨੂੰ ਦਬਾ ਕੇ ਰੱਖੀ ਦੀ ਆ।
ਹੂੰ।
ਹੋਰ ਸੁਣਾ? ਪੈਗ ਲਾ ਤੂੰ, ਹੋਰ ਸੁਣਾ?
ਰੱਖਣ ਦਾ ਸਟਾਈਲ ਤਾਂ ਗਲਾਸ ਸਹੀ ਆ ਨਹੀਂ ਲੱਗਦਾ ਹੀ ਮੈਨੂੰ ਬਾਈ, ਕਿ ਨਹੀਂ ਡਰਦੀ ਕੋਈ ਆ?
ਬਾਕੀ ਗੱਲਾਂ ਬਾਅਦ ਚ। ਤੂੰ ਲਾ, ਦਬਾ ਕੇ ਰੱਖੀ ਦੀ ਆ, ਪੂਰੀ ਚੱਲਦੀ ਆ ਆਪਣੀ, ਐਵੇਂ ਨਹੀਂ ਗੱਲ ਕੋਈ।
ਚੱਲ ਕੋਈ ਨਹੀਂ, ਤੇ ਵਧੀਆ ਗੱਲ ਆ ਬਾਈ। ਉਹ ਇੱਕ ਗੱਲ ਆ, ਆਪਾਂ ਹੀ ਆ ਜਿਹੜੇ ਆਏ ਬੈਠ ਬੈਠ ਬੂਠ ਜਾਂਦੇ ਹਨਾ, ਇਹ ਅੱਜ ਕੱਲ ਸਾਰੇ ਜਨਾਨੀਆਂ ਤੋਂ ਡਰਦੇ ਆ।
ਹਾਂ। ਹੂੰ ਉਹ ਲੋਕਾਂ ਦਾ ਕ- ਸਰਿਆ ਹੀ ਪਿਆ ਵਾ, ਐਵੇਂ ਡਰਦੇ ਆ ਮੜੀਆਂ ਮੜੀਆਂ ਗੱਲਾਂ ਤੋਂ। ਆਪਾਂ ਡਰਨ ਵਾਲੇ ਕਿਤੇ ਯਾਰ?
ਵੈ-
ਪਤਾ ਹੀ ਆ ਤੈਨੂੰ ਆਪਣਾ, ਆਪਾਂ ਕਾਹ ਡਰਨ ਕੋਈ।
ਇਨ- ਇਹਨਾਂ ਤੋਂ ਕਾਹਦਾ ਡਰਨਾ?
ਉਹ ਇਹਦਾ ਬੋਲਦੀਆਂ ਰਹਿੰਦੀਆਂ ਯਾਰ ਕੁਛ ਮਾੜਾ ਮੋਟਾ, ਐਵੇਂ ਨਹੀਂ ਟੈਨਸ਼ਨ ਲਈ ਹੁੰਦੀ ਮਾੜੀ ਮੋਟੀ ਗੱਲ ਤੋਂ।
ਦੋ ਪੈਗ ਲਾਓ।
ਟੈਨਸ਼ਨ ਫਰੀ ਹੋ ਜਾ, ਪੈਗ ਲਾ ਤੂੰ।
ਵਾਹ ਯਾਰਾ, ਯਾਰਾ ਲਿਆ ਤਾਂ ਬਈ ਆਦਾ ਪਹਿਲੇ ਤੋੜ ਤੋਂ ਕੋਈ ਲੱਗਦੀ ਆ ਤੇਜ਼ ਹੀ ਬੁਲਾ ਹਨਾ।
ਹੋਰ ਸਬਜ਼ੀ ਖਾ ਤੂੰ, ਬਹੁਤ ਬਹੁਤ ਵਧੀਆ ਬਣੀ ਹੈ ਸਬਜ਼ੀ ਵੀ।
ਦੇਖ ਲੈਂਦੇ ਆ ਭਰਜਾਈ ਦੇ ਹੱਥ ਦੀ ਅੱਜ ਸਬਜ਼ੀ ਖਾ ਕੇ।
ਖਾ ਕੇ ਵੇਖ, ਖਾ ਕੇ ਵੇਖ, ਨਜ਼ਾਰਾ ਆ ਜਾਊਗਾ ਨਜ਼ਾਰਾ।
ਆਹ ਲੈ ਬਾਈ, ਮੈਂ ਪੈਗ ਪਾਉਣਾ, ਤੂੰ ਭਾਬੀ ਨੂੰ ਕਹਿ ਸਬਜ਼ੀ ਲਿਆ, ਤੇਜ਼ ਹੀ ਆ ਨਾ ਕੰਮ, ਥੋੜਾ ਘੱਟ ਹੀ ਰੱਖ ਗਏ ਕਹਿ ਦੇ ਕਹਿ।
ਜਾ ਪਿਆ ਸਬਜ਼ੀ ਲੈ ਕੇ ਆਈ ਹੋਰ।
ਲੈ, ਨਿੱਤ ਦਾ ਕੰਮ ਹੋ ਗਿਆ, ਹੱਸ ਲੱਗਾ ਕੇ ਬਹਿ ਜਾਂਦਾ।
ਸਬਜ਼ੀ ਬੜੀ ਕਰਾਰੀ ਆ ਬਣੀ ਐ ਕੀ, ਨਜ਼ਾਰਾ ਆਇਆ ਖਾਣ ਦਾ।
ਹੂੰ ਤੇਰੀ ਲਾਉਣੇ ਸਬਜ਼ੀ ਆ ਲੈਂਦੇ ਆ ਨਾ।
ਵੇਟ ਕਰ ਲੈ, ਵੇਟ ਕਰ ਲੈ,
ਗੱਲ ਤਾਂ ਮੰਨਦੀ ਆ ਨਾ ਬਾਈ ਤੇਰੀ ਪਹਿਲੇ ਬੋਲੀ।
ਪੂਰੀ ਗੱਲ ਬਣਦੀ ਆ।
ਚੱਲ ਦਬਾ ਕੇ ਰੱਖੀ ਆ।
ਪੂਰਾ ਕਹਿਣੇ ਕਹਿਣੇ ਚ ਆ ਪੂਰੀ ਆਪਣੇ।
ਚੱਲ ਵਧੀਆ ਬਾਈ, ਆਪਾਂ ਹੀ ਇਹ
ਨਾ ਹੁਣ ਨਿੱਤ ਦਾ ਕੰਮ ਹੋ ਗਿਆ, ਬਸ ਪੈਗ ਲਾਉਣੇ ਹੋਣ, ਫੋਨ ਦੇਖਣੇ ਹੋਣ, ਆਹੀ ਕੰਮ ਰਹਿ ਗਏ। ਡਿਊਟੀ ਆ ਜਿਹੜੀ ਕਰ ਲੈਨੇ ਆ। ਇੱਕ ਤੂੰ ਆਵੇ ਨਿੱਤ ਆ ਕੇ ਬਹਿ ਜਾ, ਨਸ ਲੱਗਿਆ।
ਨਾ ਪੈਗ ਲਾ ਨਹੀਂ ਸਕਦੇ ਅਸੀਂ, ਖਾਣੇ ਪੀਣੇ ਅਸੀਂ ਆਪਦਾ ਖਾਂਦੇ ਆ, ਕਿਸੇ ਲੋਕਾਂ ਦਾ ਥੋੜੂ ਖਾਂਦੇ ਆ।
ਲਾ ਲਓ, ਲਾ ਲਓ, ਲਾਈ ਚੱਲੋ।
ਲਾਉਨੇ ਅਸੀਂ, ਕੋਈ ਨਹੀਂ। ਜਾ
ਆਹੋ।
ਬਾਈ ਆਹ ਪੈਗ ਲਾਉਣਾ ਬਾਈ, ਮੈਂ ਤਾਂ ਚੱਲਦਾ, ਭਾਬੀ ਗਰਮ ਹੋਈ ਫਿਰਦੀ ਆ।
ਚੱਲ ਅੰਦਰ ਕਰ ਲੈ ਕੰਮ ਸਾਨੂੰ ਆਪਦਾ। ਉਹ ਬਹਿ ਕਰ ਲਾ ਕੇ ਜਾ ਰਹੀ, ਉਹ ਬਹਿ ਜਾ ਯਾਰ, ਲਾ ਕੇ ਜਾ ਰਹੀ, ਕੋਈ ਨਹੀਂ ਕੋਈ ਨਹੀਂ। ਇਹ ਆਵੇ ਬੋਲਦੀਆਂ ਰਹਿੰਦੀਆਂ ਵਾ।
ਬਾਈ ਲਾ ਲਿਆ, ਮੈਨੂੰ ਜਾਣ ਦੇ ਤੂੰ, ਮੈਂ ਸਬਜ਼ੀ ਭਾਬੀ ਦੀ ਪੂਰਾ ਖਾ ਹੀ ਜਾਂਦਾ। ਤੇ ਐਂ ਨਾ ਕਿ ਸਬਜ਼ੀ ਉਹ ਨਹੀਂ ਬਾਈ, ਗਰਮ ਹੋਈ ਫਿਰਦੀ ਨਾਲੇ ਬਾਈ ਤੇਰਾ ਵੀ ਲੱਗ ਗਿਆ ਪਤਾ, ਤੂੰ ਵੀ ਥੱਲੇ ਹੀ ਲੱਗਿਆ ਹੋਇਆ ਆਧਾਰ ਰਹਿ ਗਿਆ ਸੀ ਮੇਰਾ,
ਉਹ ਬਹਿ ਜਾ, ਲਾ ਲਾ ਇੱਕ ਅੱਧਾ ਹੋਰ। ਉਹ ਨਾਲੇ ਮੈਂ ਵੀ ਲਾ ਲੂੰਗਾ ਤੇਰੇ ਬਹਾਨੇ ਨਾਲ ਇੱਕ ਅੱਧਾ ਹੋਰ। ਉਹ ਨਹੀਂ ਕੋਈ ਨਹੀਂ, ਮੈਂ ਮੈਂ ਪੂਰੀ ਡਰਾ ਕੇ ਰੱਖੀ ਆ ਮੈਂ, ਤੈਨੂੰ ਪਤਾ ਨਹੀਂ, ਤੂੰ ਜਾਣਦਾ ਨਹੀਂ, ਜਾਣਦਾ ਨਹੀਂ ਮੇਰੇ ਬਾਰੇ ਤੂੰ।
ਤੂੰ ਵੀ ਥੱਲੇ ਹੀ ਲੱਗਿਆ ਹੋਇਆ ਬਾਈ। ਉਹ ਯਾਰ ਕੋਈ ਨਹੀਂ ਬਾਈ, ਲੱਗ ਗਿਆ ਪਤਾ ਤੇਰਾ ਵੀ।
ਉਹ ਚੱਲ ਠੀਕ ਆ ਫਿਰ, ਕੋਈ ਨਹੀਂ, ਮਿਲਦੇ ਓਕੇ।
ਮਿਲਦੇ ਮਿਲਦੇ।
ਰੱਖਤੀ, ਇੱਕ ਕਿਹੜਾ ਜਿਹਾ ਪੈਗ ਹੋਰ ਬਣਾ ਕੇ ਲਾਉਣਾ ਪੈਣਾ। ਉਹ ਗੱਲ ਸੁਣ, ਆ ਇੱਧਰ ਆ। ਮੇਰੀ ਤੂੰ ਮੇਰੇ ਯਾਰ ਕੋਲੇ ਬੇ- ਬੇਇੱਜ਼ਤੀ ਕਰਾ ਕੇ ਰੱਖਤੀ।
ਦੱਸੋ ਨਾ, ਕੀ ਬੇਇੱਜ਼ਤੀ ਕਰਤੀ? ਰੋਜ਼ ਹੀ ਆ ਜਾਂਦਾ, ਰੋਜ਼ ਦਾ ਕੰਮ ਹੋ ਗਿਆ।
ਤੇ ਬੇਇੱਜ਼ਤੀ ਆ ਉਹਦੇ ਸਾਹਮਣੇ ਤੂੰ ਦੱਸ, ਇਹ ਕੋਈ ਬਾਲ- ਤਰੀਕਾ ਕੋਈ ਬੋਲਣ ਦਾ? ਉਹ ਸਾਲਾ ਵੀਹਾਂ ਵੀਹਾਂ ਕੋਲੇ ਜਾ ਕੇ ਹੋਰ ਦੱਸੂਗਾ ਵੀ ਇਹ ਘਰ ਦੇ ਥੱਲੇ ਲੱਗਿਆ ਉਹ।
ਕੀ ਬੋਲਤਾ? ਦੱਸ ਦੇ। ਉਹਦਾ ਵੀ ਮੈਨੂੰ ਪਤਾ ਕਿੰਨੀ ਕੁ ਇੱਜ਼ਤ ਉਹਦੀ।
ਉਹ ਬਥੇਰੀ ਬਣੀ ਐ ਸਾਡੀ, ਤੂੰ ਜਾਣਦੀ ਨਹੀਂ।
ਵੇਲੜ ਜਨਾਨੀ ਰੱਬਾ ਪੱਲੇ ਪੈ ਗਈ, ਉੱਠਦੀ ਨੀ ਜਿੱਥੇ ਇੱਕ ਵਾਰੀ ਬਹਿ ਗਈ। ਆਪ ਬਹਿ ਜਾਂਦੀ ਆ ਆਰਾਮ ਨਾਲ, ਢੇਰ ਲਾ ਕੇ ਮੂਹਰੇ ਸਿੱਟਤਾ ਭਾਂਡਿਆਂ ਦਾ ਮੇਰੇ। ਬਾਹਰ ਲੋਕਾਂ ਮੂਹਰੇ ਹਵਾ ਕਰੀਦੀ ਆ ਵੀ ਜਨਾਨੀ ਥੱਲੇ ਲਾ ਕੇ ਰੱਖੀ ਆ, ਇਹ ਨਹੀਂ ਪਤਾ ਵੀ ਜਨਾਨੀ ਨੇ ਤਾਂ ਮੈਨੂੰ ਥੱਲੇ ਲਾ ਕੇ ਰੱਖਿਆ ਹੋਇਆ। ਚੱਲ ਕੋਈ ਨਹੀਂ ਭਰਾਵਾ, ਸਾਡੇ ਨਾਲ ਤਾਂ ਹੁੰਦੀਆਂ ਹੀ ਰਹਿੰਦੀਆਂ ਇਹੋ ਜਿਹੀਆਂ। ਮਾਂ ਇਹਦੇ ਦਵਾ ਦਾ ਮਾਲ ਮੂਲ ਖਾਦਾ, ਚਮਕਾ ਦੂੰ ਭਾਂਡੇ ਤਾਂ ਮੈਂ। ਆ ਵੀ ਟੋਕਰੀ ਪਈ ਹਜੇ,
ਚਲ ਜੋਤੀ ਕੋਲੇ ਵੀ ਜਾਂਦੀ ਜਾਂਦੀ ਹੋ ਹੀ ਜਾਵਾਂ, ਜਾਂਦੀ ਤਾਂ ਮੈਂ ਗਾਂਹ ਸੀਗੀ।
ਚਮਕਾਤੇ ਭਾਂਡੇ ਤਾਂ ਨਿਬੜ ਗਿਆ। ਹੁਣ ਕੱਪੜੇ ਸੱਟ ਦੂਗੀ ਮੂਹਰੇ, ਬਸ ਆਹੀ ਕੰਮ ਆ ਇਹਦੇ ਤਾਂ।
ਅੱਛਾ, ਇਹ ਗੱਲ ਲਿਆਉਣੀ ਆ ਪ੍ਰਦੀਪ ਨੂੰ ਸੱਦ ਕੇ। ਉਹ ਦਿਨ ਦਾ ਵੱਡਾ ਕਹਿੰਦਾ ਸੀ ਨਾ ਪ੍ਰਦੀਪ ਨੂੰ ਜਾਨੀ ਥੱਲੇ ਲੱਗਿਆ, ਦੱਸਦੀ ਆ ਜਾ ਕੇ ਵੀ ਕੀ ਇਕੱਲੀ ਆਂਦਾ, ਆਪ ਕਿਵੇਂ ਭਾਂਡੇ ਠਿੱਕਰ ਮਾਂਜੀ ਆਂਦਾ। ਉਹਨੂੰ ਆਂਦਾ ਸੀ ਜਨਾਨੀ ਥੱਲੇ ਲੱਗਿਆ। ਇਹਨਾਂ ਨੂੰ ਦੱਸਦੀ ਆ, ਮੇਰੇ ਬੰਦੇ ਨੂੰ ਤਾਂ ਕਹਿੰਦਾ ਸੀ ਜਨਾਨੀ ਥੱਲੇ ਲੱਗਿਆ ਤੇ ਆਪ ਲੈ ਕੇ ਜਾਣੀ ਇਹਨਾਂ ਨੂੰ ਦਿਖਾਉਣੀ ਆ। ਗੱਲ ਸੁਣੋ ਜੀ।
ਹੁਣ ਕੀ ਗੱਲ ਹੋ ਗਈ?
Kans ਸਿਆਂ, ਤੁਹਾਨੂੰ ਤਾਂ ਕਹਿੰਦਾ ਸੀ ਜਨਾਨੀ ਥੱਲੇ ਲੱਗਿਆ।
ਹੂੰ।
ਆਓ ਮੈਂ ਤੁਹਾਨੂੰ ਦਿਖਾ ਕੇ ਲਿਆਵਾਂ ਕੁਛ।
ਅੱਛਾ, ਆਹ ਗੱਲ ਹੋ ਗਈ।
ਆਓ ਆਓ, ਝਾੜੂ ਰੱਖ ਦਿਓ ਇੱਥੇ ਹੀ, ਫੇਰ ਮਾਰ ਲਿਓ।
ਵੇਖ ਕੇ ਆਉਣਾ ਮੈਂ ਉਹਨੂੰ ਵੱਡੇ ਅੱਜ। ਚੱਲ ਚੱਲ ਚੱਲ
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਦਿਖਾਵਾਂ ਤੁਹਾਨੂੰ ਮੈਂ।
ਚੱਲ ਚੱਲ, ਵੇਹਨੇ ਕੀ ਕਰਦਾ।
ਆ ਜਾਓ ਆ ਜਾਓ। ਹਾਂਜੀ Kans ਸਿਆਂ, ਇਹਨਾਂ ਨੂੰ ਤਾਂ ਕਹਿੰਦੇ ਸੀ ਬੜਾ ਜਨਾਨੀ ਥੱਲੇ ਲੱਗਿਆ ਤੇ ਆਪ ਹੁਣ।
ਉਹ ਭਾਬੀ, ਘਰ ਦਾ ਕੰਮ ਤਾਂ ਕਰਨਾ ਹੀ ਪੈਂਦਾ ਸਾਰਾ ਕੁਛ। ਲੈ ਦੱਸ ਕਿਹੜੀਆਂ ਗੱਲਾਂ ਕਰਦੀ ਤੂੰ?
ਅੱਛਾ ਕਰੋ ਗੱਲ।
ਅ ਤੂੰ ਵੀ ਜਨਾਨੀ ਥੱਲੇ ਲੱਗ ਗਿਆ ਓਏ।
ਮੇਰੀ ਗੱਲ ਸੁਣ ਬਾਈ, ਉਹ ਚੱਲ ਕੋਈ ਨਹੀਂ, ਮੈਂ ਤਾਂ ਰਾਤ ਤੈਨੂੰ ਕੁੜੀ ਕਹਿ ਬੈਠਾ।
ਬਾਹਰ ਤਾਂ ਬੜੀਆਂ ਤੂੰ ਗੱਲਾਂ ਮਾਰਦਾ ਸੀਗਾ ਹੈ ਵੱਡਾ ਇੱਜ਼ਤਦਾਰ।
ਕੀ ਗੱਲ ਜੋਤੀ, ਬੜਾ ਭਾਂਡੇ ਭੁੰਡੇ ਮਾਂਜਣ ਲਾਇਆ ਪਿਆ?
ਇਹ ਲੋਟ ਹੀ ਆਏ ਆਉਂਦੇ ਆ ਦੀਦੀ, ਨਹੀਂ ਤਾਂ ਇਹ
ਅੱਛਾ ਚਲ ਵਧੀਆ ਵਧੀਆ, ਖਿੱਚ ਕੇ ਰੱਖਿਆ ਕਰ।
ਤੇ ਗੱਲ ਹੁਣ ਆਪਣੇ 'ਚ ਹੀ ਰਵੇ ਚੰਗਾ, ਜਿਹੜਾ ਕੋ ਹੋ ਗਿਆ ਹੋ
ਚ ਰੱਖੀਦਾ ਆਪਾਂ ਤਾਂ ਕੰਮ।
ਹੂੰ।
ਗਿਆ, ਕੰਮ ਸਾਰੇ ਹੀ ਕਰਦੇ ਆ, ਆਪਾਂ ਹੁਣ ਮੂਹਰੇ ਆ ਗਏ, ਹੁਣ ਬਸ ਆਈਂ ਰਹਿਣ ਦੇ, ਠੀਕ ਹੈ ਨਾ?
ਆਪੋ ਚਲੋ ਕੋਈ ਗੱਲ ਨਹੀਂ, ਪਰ ਕੰਮ ਤਾਂ ਕਰਨੇ ਹੀ ਪੈਣੇ ਆ ਹੁਣ।
ਠੀਕ ਹੈ ਨਾ? ਸ਼ਾਂਤ ਰੱਖ, ਦਬਾ ਦੇ ਗੱਲ ਨੂੰ ਹੁਣ ਮੇਰਾ ਬਾਈ, ਗੱਲ ਮੂਹਰੇ ਨਾ ਆਵੇ, ਠੀਕ ਹੈ?
ਬਸ ਕੋਈ ਗੱਲ ਨਹੀਂ,
ਓਕੇ, ਚੱਲ ਬਸ।
ਪਤਾ ਨਹੀਂ ਲੱਗਣਾ ਚਾਹੀਦਾ ਫਿਰ।
ਨਾ ਨਾ, ਜਮਾਂ ਹੀ ਜਮਾਂ ਹੀ ਇਹਨਾਂ ਨੂੰ ਜਿਹਨਾਂ ਦੇ ਤਾਂ ਬਸ ਠੀਕ ਆ, ਓਕੇ, ਆ ਜਾ।
ਬਸ ਠੀਕ ਆ। ਹਾਂ।
ਬਾਪੂ ਦਾ।
ਬਸ।
ਬਸ ਠੀਕ ਹੈ ਇੱਧਰ।